ਲਾਸਟ ਟਾਈਮ ਤੇ ਤਾਂ ਜੀ ਆਇਆ ਜੀ, ਮੇਰੀ ਗੁੜੀਆ ਦਾ ਵਿਆਹ ਰੱਖਿਆ ਹੋਇਆ ਜੀ। ਬਸ ਮੈਨੂੰ ਉਹਨਾਂ ਨੇ ਇੰਨੀ ਗੱਲ ਕਹੀ ਹੈ ਵੀ ਮੇਰੇ ਡੈਡੀ ਨੂੰ ਨਹੀਂ ਦੱਸਣਾ, ਮੇਰੀ ਮੰਮੀ ਨੂੰ ਨਹੀਂ ਦੱਸਣਾ, ਮੈਂ Surprise ਦਊਂ, ਮੈਂ ਆਊਂਗਾ।
ਬਹੁਤ ਸਾਰੇ ਨੌਜਵਾਨ ਜਿੱਥੇ ਰੋਜ਼ਗਾਰ ਦੀ ਭਾਲ ਵਿੱਚ ਵਿਦੇਸ਼ ਜਾ ਰਹੇ ਨੇ ਅਤੇ ਆਪਣੇ ਸੁਪਨੇ ਪੂਰੇ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਉਧਰ ਮੰਦਭਾਗੀਆਂ ਖਬਰਾਂ ਵੀ ਵਿਦੇਸ਼ਾਂ ਤੋਂ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬਰਨਾਲਾ ਜ਼ਿਲ੍ਹੇ ਦੇ ਪਿੰਡ ਗੁਰਮਾ ਦੇ ਰਹਿਣ ਵਾਲੇ ਰਾਜਪ੍ਰੀਤ ਸਿੰਘ ਦੀ ਮੌਤ ਹੋ ਗਈ ਹੈ ਤੇ ਇਸ ਦੇ ਚੱਲਦਿਆਂ ਜਿੱਥੇ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ, ਤਾਂ ਉੱਥੇ ਹੀ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ ਤੇ ਅਜਿਹੇ ਵਿੱਚ ਭਾਵੁਕ ਬੋਲ ਵੀ ਜਿਹੜੇ ਆ ਰਾਜਪ੍ਰੀਤ ਸਿੰਘ ਦੇ ਸਾਹਮਣੇ ਆਏ ਨੇ, ਜਿਸ ਵਿੱਚ ਕਿ ਉਹਨਾਂ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਉਹਨਾਂ ਦੀ ਲੜਕੀ ਦਾ ਵਿਆਹ ਸੀ ਅਤੇ ਉਸ ਨੇ ਫੋਨ ਤੇ ਕਿਹਾ ਸੀ ਕਿ ਮੈਂ ਵਿਆਹ 'ਚ ਜ਼ਰੂਰ ਆਵਾਂਗਾ ਅਤੇ ਇਸ ਬਾਰੇ ਮੇਰੇ ਮਾਤਾ-ਪਿਤਾ ਨੂੰ ਨਹੀਂ ਦੱਸਣਾ, ਮੈਂ ਮਾਤਾ-ਪਿਤਾ ਨੂੰ Surprise ਦੇਵਾਂਗਾ। ਕੀ Surprise ਸੀਗਾ, ਇਹ ਹੁਣ ਸਾਹਮਣੇ ਆਇਆ। ਤਾਂ ਅਜਿਹੇ ਭਾਵੁਕ ਬੋਲਾਂ ਨਾਲ ਜਿੱਥੇ ਰਿਸ਼ਤੇਦਾਰ ਦੇ ਅੱਥਰੂ ਵਹਿ ਉੱਠੇ, ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਆਏ ਦਿਨ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਕਿ ਜਿੱਥੇ ਇੱਕ ਪਾਸੇ ਵਿਦੇਸ਼ਾਂ ਵਿੱਚ ਜਾ ਕੇ ਜਿਹੜੇ ਨੌਜਵਾਨ ਨੇ ਉਹ ਰੁਜ਼ਗਾਰ ਦਾ ਸਾਧਨ ਲੱਭ ਰਹੇ ਆ ਜਾਂ ਰੁਜ਼ਗਾਰ ਦੀ ਭਾਲ ਵਿੱਚ ਲੱਗੇ ਹੋਏ ਨੇ, ਉੱਥੇ ਜਾ ਕੇ ਕੰਮਕਾਰ ਕਰ ਰਹੇ ਨੇ, ਤਾਂ ਉੱਥੇ ਹੀ ਅਜਿਹੀਆਂ ਜਿਹੜੀਆਂ ਮੰਦਭਾਗੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਅਜਾਈਂ ਜਿਹੜੇ ਆ ਨੌਜਵਾਨਾਂ ਦੀ ਮੌਤ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਅਚਾਨਕ ਸਿਹਤ ਵਿਗੜ ਜਾਂਦੀ ਹੈ ਰਾਜਪ੍ਰੀਤ ਸਿੰਘ ਦੀ ਅਤੇ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ, ਜਿੱਥੇ ਕਿ ਉਹ ਦਮ ਤੋੜ ਦਿੰਦਾ ਹੈ। ਅਜਿਹੇ ਵਿੱਚ ਪਰਿਵਾਰ ਦਾ ਕੀ ਕਹਿਣਾ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਇਕਬਾਲ ਸਿੰਘ ਹੈ ਮੇਰਾ ਨਾਮ, ਇਕਬਾਲ ਸਿੰਘ ਮੇਰਾ ਭਾਣਜਾ ਲੱਗਦਾ ਸੀ ਤੇ ਪੜ੍ਹਨ ਖਾਤਰ ਅਸੀਂ ਤੋਰਿਆ ਮਿਹਨਤ ਕਰਕੇ ਤੇ ਉੱਥੇ 2 1.75 ਸਾਲ ਹੋਏ ਤੇ ਗਏ ਨੂੰ ਹਲੇ, ਤੇ ਅਚਾਨਕ ਦਰਦ ਉੱਠਿਆ, ਉਦੋਂ ਹਸਪੀਟਲ ਲੈ ਕੇ ਗਏ, ਉੱਥੇ ਜਾ ਕੇ ਡੈਥ ਹੋ ਗਈ। ਤੇ ਸਾਨੂੰ ਕੱਲ੍ਹ 18 ਤਰੀਕ ਨੂੰ ਫੋਨ ਆਇਆ ਤਾਂ ਬੜੀ ਦੁੱਖ ਦੀ ਗੱਲ ਹੋਈ ਸਾਡੇ ਤੇ, ਦੁੱਖਾਂ ਦਾ ਪਹਾੜ ਢਹਿਆ ਤੇ ਨਾ ਸਹਿਣ ਯੋਗ ਦੁੱਖ ਡਿੱਗਿਆ ਸਾਡੇ ਤੇ, ਮੇਰੇ ਭਣੋਈਏ ਤੇ ਭੈਣ ਤੇ। ਤੇ ਅੱਜ ਅਸੀਂ ਬਹੁਤ ਸੋਗ ਦੀ ਲਹਿਰ 'ਚ ਹਾਂ, ਸੋ ਅਸੀਂ ਕੁਛ ਬਿਆਨ ਨਹੀਂ ਕਰ ਸਕਦੇ, ਇੰਨਾ ਦੁੱਖ ਹੈ ਸਾਡੇ।
ਕਿਸ ਤਰ੍ਹਾਂ ਦਾ ਬੱਚਾ ਸੀ, ਕਿਸ ਤਰ੍ਹਾਂ ਮਿਹਨਤ ਕਰਦਾ?
ਬਹੁਤ ਪਿਆਰ ਵਾਲਾ ਬੱਚਾ ਸੀ, ਮਿਹਨਤੀ ਬੱਚਾ ਸੀ, ਪੜ੍ਹਾਈ ਕਰਕੇ ਵਧੀਆ ਪੜ੍ਹਾਈ ਕਰਕੇ ਤੇ ਆਈਲੈਟਸ ਕਰਕੇ ਬਾਹਰ ਗਿਆ ਤੇ ਜੋ ਰੱਬ ਨੂੰ ਮਨਜ਼ੂਰ ਉਹ ਹੁਣ ਅਸੀਂ ਸਾਡੇ 'ਤੇ ਬਹੁਤ ਦੁੱਖ ਦੀ ਘੜੀ ਬੀਤੀ ਹੈ ਜੀ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਐਂ ਚਾਹੁੰਦੇ ਹਾਂ ਵੀ ਸਾਡੀ ਪਹਿਲਾਂ ਤਾਂ ਇੱਥੇ ਸਾਡੀ ਉਹ ਡੈਥ ਬੈਡ ਬੋਡੀ ਲਿਆਉਣ ਦੀ ਕੋਸ਼ਿਸ਼ ਸਾਨੂੰ ਮਦਦ ਕੀਤੀ ਜਾਵੇ ਤੇ ਜੋ ਸਾਡੇ ਸਿਰ 'ਤੇ ਭਣੋਈਏ 'ਤੇ ਕਰਜ਼ੇ ਦਾ ਬੋਝ ਹੈ ਉਹ ਉਹਦੇ 'ਤੇ ਸਾਨੂੰ ਮਾਲੀ ਮਦਦ ਦਿੱਤੀ ਜਾਵੇ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ। ਲਾਸਟ ਟਾਈਮ ਤੇ ਤਾਂ ਜੀ ਆਇਆ ਜੀ, ਮੇਰੀ ਗੁੜੀਆ ਦਾ ਵਿਆਹ ਰੱਖਿਆ ਹੋਇਆ ਜੀ। ਬਸ ਮੈਨੂੰ ਉਹਨਾਂ ਨੇ ਇੰਨੀ ਗੱਲ ਕਹੀ ਹੈ ਵੀ ਮੇਰੇ ਡੈਡੀ ਨੂੰ ਨਹੀਂ ਦੱਸਣਾ, ਮੇਰੀ ਮੰਮੀ ਨੂੰ ਨਹੀਂ ਦੱਸਣਾ, ਮੈਂ Surprise ਦਊਂ, ਮੈਂ ਆਊਂਗਾ।
ਕਿਸ ਤਰ੍ਹਾਂ ਗੱਲਾਂ ਕਰਦਾ ਸੀ, ਕਿੰਨਾ ਖੁਸ਼, ਕਿੰਨੀ ਖੁਸ਼ੀ ਸੀ?
ਬਹੁਤ ਬਹੁਤ ਜ਼ਿਆਦਾ ਖੁਸ਼ੀ ਸੀ ਜੀ, ਬਹੁਤ ਹੱਸ ਕੇ ਗੱਲਾਂ ਕਰੀਆਂ ਜੀ।
ਫੋਨ ਲਗਾਤਾਰ ਆਉਂਦਾ ਰਹਿੰਦਾ ਤੁਹਾਨੂੰ?
ਹਾਂਜੀ, ਮੇਰੇ ਕੋਲ ਫੋਨ ਆਉਂਦਾ ਜਾਂਦਾ ਰਿਹਾ ਸੀ ਇਹਦਾ।
ਵਿਆਹ ਕਦੋਂ ਸੀ?
ਵਿਆਹ ਬਸ 10-15 ਦਿਨ ਰਹਿੰਦੇ ਜੀ।
ਲਾਸਟ ਟਾਈਮ ਕਿੰਨੇ ਦਿਨ ਹੋ ਗਏ ਗੱਲ ਹੋਈ?
ਬਸ 10 ਕੁ ਦਿਨਾਂ ਦੀ ਗੱਲ ਹੋਈ ਹੈ ਜੀ ਸਾਰੀ।
ਇਹਨਾਂ ਦਾ ਇਕੱਲਾ ਬੇਟਾ?
ਇਹਨਾਂ ਦਾ ਇਕੱਲਾ ਬੇਟਾ ਜੀ, ਇਕੱਲੇ ਬੇਟਾ ਮੇਰਾ ਜੀ, ਇੱਕ ਗੁੜੀਆ ਜੀ, ਇੱਕ ਬੇਟਾ ਮੇਰਾ।
ਇਹਨਾਂ ਦੇ ਘਰ ਦੇ ਹਾਲਾਤ ਕਿੰਨੇ, ਕੀ ਜ਼ਮੀਨ ਵਗੈਰਾ?
ਘਰ ਦੇ ਹਾਲਾਤ ਜੇ ਮੰਦੇ ਆ, ਜਿੰਨਾ ਜ਼ਮੀਨ ਸਾਡੇ ਕੋਲ 3-3 ਕਿੱਲੇ ਵਾਹਣ ਦੇ ਆਉਂਦੇ ਆ ਜੀ, ਉਹਨਾਂ ਦੇ ਸਿਰ 'ਤੇ ਲੋਨ ਚੱਕ ਕੇ ਅਸੀਂ ਮੁੰਡਾ ਬਾਹਰ ਭੇਜਿਆ ਸੀ, ਪਰ ਸਾਡੀ ਕੋਸ਼ਿਸ਼ ਬੇਕਾਰ ਗਈ ਜੀ।
ਮੇਰਾ ਨਾਮ ਤਰਵਿੰਦਰ ਸਿੰਘ ਜੀ। ਇਹ ਬੱਚਾ ਦਾ ਨਾਂ ਰੋਮੀ ਸੀਗਾ। ਅੱਜ ਤੋਂ 2 ਸਾਲ ਪਹਿਲਾਂ ਇਹਦੇ ਪਿਤਾ ਜੀ ਨੇ ਕਰਜ਼ਾ ਚੱਕ ਕੇ ਉਹਨਾਂ ਨੂੰ ਬਾਹਰ ਭੇਜਿਆ, ਉਹਨਾਂ ਨੂੰ ਪੜ੍ਹਾਇਆ ਲਿਖਾਇਆ। ਇੱਕ ਇਹ 700-800 ਰੁਪਇਆ ਕਮਾਉਣ ਵਾਲੇ ਇੱਕ ਡਰਾਈਵਰ ਨੇ, ਬੱਸ ਡਰਾਈਵਰ, ਉਹ 'ਤੇ ਇਹਨਾਂ ਨੇ ਸਾਰੀ ਉਮਰ ਆਪਣੀ ਬੱਸ ਡਰਾਈਵਰੀ ਕਰਕੇ ਆਪਣੇ ਬੱਚੇ ਨੂੰ ਪੜ੍ਹਾਇਆ ਲਿਖਾਇਆ, ਐਜੂਕੇਸ਼ਨ ਦਿੱਤੀ, ਬਾਹਰ ਭੇਜਿਆ। ਕੱਲ੍ਹ ਪਰਸੋਂ ਰਾਤ ਐਡੀ ਦੁੱਖ ਭਰੀ ਘਟਨਾ ਆਈ, ਉੱਥੇ ਉਹਨਾਂ ਦੇ ਬਿਮਾਰ ਹੋਣ ਨਾਲ ਸ਼ਾਇਦ ਆਕਸੀਜਨ ਘਟੀ ਆ, ਕੁਛ ਵੀ ਹੋਇਆ, ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਉੱਥੇ ਉਹਨਾਂ ਦੀ ਡੈਥ ਹੋ ਗਈ। ਅੱਜ ਅਸੀਂ ਬਹੁਤ ਦੁੱਖ ਦੀ ਘੜੀ ਦੇ ਵਿੱਚ ਬੈਠੇ ਹਾਂ, ਇਸ ਵੀਰ ਨਾਲ ਖੜ੍ਹੇ ਹਾਂ। ਅਸੀਂ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਬੱਚੇ ਨੂੰ ਇੱਥੇ ਲੈ ਕੇ ਆਉਣ ਦੇ ਵਿੱਚ ਹੈਲਪ ਕੀਤੀ ਜਾਵੇ ਤੇ ਇਹਨਾਂ ਤੇ ਜੋ ਕਰਜ਼ਾ ਜਿਸ ਤਰ੍ਹਾਂ ਵੀ ਬਣਦਾ ਕਰਕੇ ਇਸ ਦੀ ਮਦਦ ਕੀਤੀ ਜਾਵੇ। ਸਾਡੇ ਸਾਰੇ ਨਗਰ ਨਿਵਾਸੀ, ਜ਼ਿਲ੍ਹੇ ਦੇ ਵਿੱਚ, ਪਿੰਡ ਦੇ ਵਿੱਚ ਅੱਜ ਸੋਗ ਦਾ ਮਾਹੌਲ ਆ। ਐਡੀ ਇੱਕ ਬੇਟਾ ਸੀਗਾ, ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਇਹਨਾਂ ਨੇ ਬਹੁਤ ਕੁਝ ਕੀਤਾ, ਪਰ ਅੱਜ ਸਭ ਕੁਝ ਖਤਮ ਹੋ ਗਿਆ। ਮੇਰੀ ਹੱਥ ਜੋੜ ਕੇ ਬੇਨਤੀ ਆ, ਜਿਸ ਤਰ੍ਹਾਂ ਵੀ ਇਹਨਾਂ ਦੀ ਮਦਦ ਹੁੰਦੀ ਆ, ਮਦਦ ਕੀਤੀ ਜਾਵੇ। ਧੰਨਵਾਦ।
ਕਿੰਨੀ ਉਮਰ ਸੀ ਤੇ ਕੀ ਨਾਮ ਸੀ?
22-23 ਸਾਲ ਸੀ ਉਮਰ, ਨਾਮ ਬੱਚੇ ਦਾ ਰੋਮੀ ਸੀਗਾ ਜੀ, ਰਾਜਪ੍ਰੀਤ, ਅਸੀਂ ਰੋਮੀ ਕਹਿੰਦੇ ਸੀ, ਨਾਂ ਰਾਜਪ੍ਰੀਤ ਸੀਗਾ ਜੀ।
ਕੀ ਉੱਥੇ ਦੱਸਿਆ ਗਿਆ ਕਿਸ ਤਰ੍ਹਾਂ?
ਉੱਥੇ ਬਿਮਾਰ ਹੋਏ ਨੇ, ਦਰਦ ਉੱਠਿਆ ਉਹਨਾਂ ਦੇ ਤੇ ਉਸ ਤੋਂ ਬਾਅਦ ਪਤਾ ਨਹੀਂ ਆਕਸੀਜਨ ਕਰੀ ਆ, ਪ੍ਰਮਾਤਮਾ ਜਾਣਦਾ, ਫੀਵਰ ਉਹਨਾਂ ਨੂੰ ਬੁਖਾਰ ਹੈ ਸੀਗਾ, ਹਸਪੀਟਲ ਲਿਜਾਇਆ ਗਿਆ, ਟ੍ਰੀਟਮੈਂਟ ਦਿੱਤਾ ਗਿਆ, ਪਰ ਪ੍ਰਮਾਤਮਾ ਦੀ ਬਚ ਨਹੀਂ ਸਕੇ ਉਹ।
ਕੈਨੇਡਾ ਕਿਹੜੀ ਥਾਂ ਤੇ ਸੀ?
ਕੈਨੇਡਾ ਲੈਂਬਟਨ ਦੇ ਵਿੱਚ।
ਬਰਨਾਲਾ ਤੋਂ ਆਸ਼ੀਸ਼ ਸ਼ਰਮਾ ਦੀ ਰਿਪੋਰਟ, PTC news.